ਆਹ ਵੇਖੋ ਜੀ, ਆਪਣੀ ਮੋਟਰ ਚੱਲਣ ਡਈ ਆ। ਤੇ ਆਹ ਸਾਡੀ ਪੈਲੀ ਆ ਜੀ, ਵੇਖੋ ਇੱਧਰ ਵਧੀਆ ਪੈਲੀ, ਠੀਕ ਠਾਕ ਹੈ। ਤੇ ਹੁਣ ਮੈਂ ਪੈਲੀ ਨੂੰ ਕਰਾਇਆ ਮਾਰਨਾ ਪੂਟਰ, ਉਹ ਪੈਲੀ ਨੂੰ ਪੂਟਰ ਕਰਾਇਆ ਵੱਜੂਗਾ ਤੇ ਮਨਾਵਾਂਗੇ ਪੂਟਰ ਕਰਾਇਆ। ਤੇ ਆਪਣੀ ਜਿਹੜੀ ਆਪਣੀ ਆਹ ਪੈਲੀ ਹੈ ਜਿਹੜੀ ਆ, ਤੁਹਾਨੂੰ ਮੈਂ ਅਗਲੀ ਵੀਡੀਓ ਵਿੱਚ ਦੱਸਿਆ ਸੀ ਵੀ ਆਪਣਾ ਨਾੜ ਨੂੰ ਜਿਹੜਾ ਸੜ ਗਿਆ ਸੀ ਵੀਰ ਭਰਾਓ ਆਪਣਾ ਦੇ ਹਨਾ, ਮਾਤਰ ਬੰਦੇ ਆ। ਤੇ ਆਹ ਵੀ ਚੀਜ਼ ਆ ਜਿਹੜਾ ਆਪਾਂ ਆਹ ਲਈ ਆਪਾਂ ਸੋਲਰ ਸਿਸਟਮ ਜਿਹੜਾ ਲਾਇਆ ਹੈ ਆਪਾਂ, ਉਹ ਆਪਾਂ ਚੱਲ ਮਹਾਰਾਜ ਨੇ ਉੱਪਰ ਰੱਬ ਵਾਲੇ ਨੇ ਦਿੱਤਾ ਆਪਾਂ ਨੂੰ, ਮਹਾਰਾਜ ਨੇ ਦਿੱਤਾ ਆਪਾਂ ਨੂੰ, ਉਹ ਵੀ ਮਿਹਨਤ ਕਰਕੇ ਆਪਾਂ ਨੂੰ ਮੈਂ ਲਈ ਆ। ਤੇ ਪਰ ਇੰਨਾ ਇੱਥੇ ਆਪਣਾ ਇਹਦੇ ਇੰਜਣ ਹੁੰਦਾ ਸੀ ਅੱਗੇ, ਉਹ ਉੱਥੇ ਅੱਗੇ ਇੰਜਣ ਹੁੰਦਾ ਸੀ ਆਪਣਾ। ਤੇ ਇੰਜਣ ਜਿਹੜਾ ਤੇਲ ਬੜਾ ਖਾਂਦਾ ਸੀ, ਤੇਲ ਤੇ ਬਹੁਤ ਜ਼ਿਆਦਾ ਖਾਂਦਾ ਸੀ ਨਾ ਇੰਜਣ ਦੇ, 10 15 ਲੀਟਰ ਦੇ ਰੋਜ਼ ਖਾ ਜਾਂਦਾ ਸੀ ਜੀ। ਹਾਂਜੀ, ਤੇ ਆਪਾਂ ਮੁੜ ਕੇ ਫਿਰ ਆਪਾਂ ਨੂੰ ਮਹਾਰਾਜ ਨੇ ਹੋਰ ਮੋਟਰ ਲਾਤੀ ਹੈ ਜੀ। ਦੇਖੋ ਕਿੱਡੀ ਮਿਹਰ ਕੀਤੀ ਆ ਹੁਣ ਰੱਬ ਨੇ। ਤੇ ਹੁਣ ਮੈਂ ਲਾਉਣ ਡਿਆ ਪਾਣੀ ਵੱਢ ਨੂੰ, ਪਾਣੀ ਲਾ ਕੇ ਮੈਂ ਚੋਬਾ ਹੋ ਗਿਆ ਜਿਹੜਾ ਆਪਾਂ ਵਾਹਿਆ ਸੀ ਉੱਦਣ, ਆਪਾਂ ਜਿਹੜੀ ਵਾਹੀ ਪੈਲੀ, ਜਿਹੜੀ ਆਪਾਂ ਉੱਧਰ ਪੈਲੀ ਪੂਲੀ ਵਾਹੀ ਸੀ ਨਾ, ਤੇ ਹੁਣ ਮੈਂ ਕਿਹਾ ਚਲੋ ਪੈਲੀ ਵਾਹੀ ਆ ਆਪੇ, ਹੁਣ ਆਪਾਂ ਪਾਣੀ ਲਾ ਲਈਏ ਉੱਤੇ। ਤੇ ਹੁਣ ਕਣਕ ਵਿੱਚ ਉਹ ਗਲੋਤੀ ਆ, ਵਿੱਚ ਇਹ ਦੂਜਾ ਉਹ ਗਲੋਤੇ ਆ, ਚੋਬਾ ਖਲੋਤਾ ਵਾਹਵਾ ਜੀ। ਹੁਣ ਬੱਤਰ ਆਉਂਦਾ ਤੇ ਆਪਾਂ ਵਾਹੁੰਦੇ ਆ ਉਹਨੂੰ। ਤੇ ਹੁਣ ਮੈਂ ਵੇਖੋ ਇੱਧਰ ਆੜ ਸਾ ਖਾਲ ਲੱਗਾ, ਜਾੜ ਹੀ ਆੜ ਖਾਲ ਲੱਗਾ ਜੀ, ਆ ਆੜ ਖਾਲ ਲੱਗਾ ਵਾ, ਆਵੇ ਆੜ ਖਾਲ ਲੱਗਾ ਆੜ ਹੀ ਮੈਂ ਅੱਜ ਆਵੇ ਆੜ ਹੀ ਇਹ ਅੱਧੀ ਖਾਲੀ ਸੀ ਉਦੋਂ ਮੈਂ। ਹੁਣ ਮੈਂ ਪਾਣੀ ਦੇ ਵਿੱਚ ਮੈਂ ਆੜ ਜਿਹੜੀ ਹੁਣ ਮੈਂ ਖਾਲੂੰਗਾ ਨਾ, ਪਾਣੀ ਦੇ ਵਿੱਚ ਆੜ ਖਾਲਾਂਗੇ। ਤੇ ਪਾਣੀ ਵਿੱਚ ਸਗੋਂ ਵਧੀਆ ਆੜ ਖਾਲੀ ਜਾਂਦੀ ਆ। ਤੇ ਹੁਣ ਆਪਾਂ ਆੜ ਖਾਲ ਦੇਣੀ ਨਾਲੋਂ ਨਾਲ, ਤੇ ਆੜ ਆਪਣੀ ਖਾਲੀ ਜਾਂਦੀ ਆ। ਹੁਣ ਆਪਾਂ ਆੜ ਖਾਲ ਦੇਣੀ ਆ। ਤੇ ਵੇਖੋ ਜੀ ਇੱਧਰ ਆਪਣੇ ਨਾ ਬੂਝੇ ਪੈਲੀ ਅੱਗੇ ਬੂਝੇ ਬੜੇ ਹੋ ਗਏ ਸੀ। ਉਹ ਵੇਖੋ ਬੂਝੇ, ਆ ਲਓ ਤੁਹਾਨੂੰ ਮੈਂ ਦਿਖਾਉਣਾ ਬੂਝੇ।
ਜਦੋਂ ਆਪਣੇ ਹੜ੍ਹ ਆਏ ਸੀਗੇ, ਜਦੋਂ ਆਪਣੇ ਹੜ੍ਹ ਆਏ ਸੀ, ਉਦੋਂ ਆਪਣੇ ਨਾ ਬੂਝੇ ਬੜੇ ਰੁੜ ਕੇ ਆਏ ਸੀ ਜੀ ਆਪਣੇ। ਹਾਂਜੀ, ਬੂਝਾ ਤੇ ਬਹੁਤ ਜ਼ਿਆਦਾ ਰੁੜ ਕੇ ਆਇਆ ਜੀ। ਹਾਂਜੀ ਜੀ, ਕਿਤੇ ਸੱਪ ਰੁੜ ਕੇ ਆਏ ਆ, ਕਦੀ ਕੁਛ ਰੁੜ ਕੇ ਆਏ ਆ, ਕਿਤੇ ਇਹਦੇ 'ਚ ਸ਼ੇਰ ਵੀ ਆ ਗਿਆ ਸੀ ਆਪਣੇ ਇੱਥੇ ਅੱਗੇ, ਬਾਰਾ ਸਿੰਘਾ ਵੀ ਆ ਗਿਆ ਸੀ। ਜਿਹੜਾ ਮੋਦੀ ਦਾ ਲੜਾਈ ਲੜੂਈ ਲੱਗੀ, ਜਿਹੜਾ ਜੰਗਲ ਅੱਗੇ ਪਿੱਛੇ ਜੰਗਲ ਸਾੜਤਾ ਸੀ ਉਹ ਜਿਹੜਾ ਪਹਿਲਾਂ ਜੰਗਲ ਸਾੜਤਾ ਤੇ ਹੁਣ ਇਹਨਾਂ ਨੇ ਪਾਣੀ ਪਾਕਿਸਤਾਨ ਵੱਲੋਂ ਪਾਣੀ ਬੰਦ ਕਰਤਾ ਜੀ, ਹੈ ਨਾ ਜੀ। ਪਾਕਿਸਤਾਨ ਪਾਣੀ ਬੰਦ ਕਰਕੇ ਨਾ ਮੁੜ ਕੇ ਫਿਰ ਉਹ ਲੜਾਈ ਲਵਾਤੀ ਆ ਜੀ। ਇੱਧਰ ਵੇਖੋ ਜੀ, ਲੜਾਈ ਨਹੀਂ ਕਰਨੀ ਚਾਹੀਦੀ ਭਾਊ ਆਪਾਂ ਨੂੰ। ਬੰਦੇ ਉਹ ਵੀ ਆਪਣੇ ਆ, ਆਪਣੇ ਵਰਗੇ ਬੰਦੇ ਆ ਉਹ ਵੀ, ਹੈ ਨਾ ਜੀ, ਆਪਣੇ ਵਰਗੇ ਉਹ ਵੀ ਬੰਦੇ ਆ। ਤੇ ਉਹਨੂੰ ਮੋਦੀ ਨੂੰ ਕੀ ਰਹਿਣਾ ਵਾ, ਉਹਨਾਂ ਨੇ ਹਮਲਾ ਕਰ ਦੇਣਾ। ਉਹਨਾਂ ਕਹਿਣਾ ਵੀ ਜਾਓ ਉਹਦੇ ਪਾਕਿਸਤਾਨ ਵੱਲ ਹਮਲਾ ਕਰ ਦਿਓ ਜੀ, ਹਮਲਾ ਕਰ ਦਿਓ ਪਾਕਿਸਤਾਨ ਵੱਲ, ਤੇ ਤਾਂ ਇਹਦੇ ਬੰਦੇ ਬੁੰਦੇ ਜਿਹੜਾ ਮਾਰੇ ਜਾਣਗੇ, ਸਭ ਮਾਰੇ ਜਾਣਗੇ ਬੰਦੇ ਬੁੰਦੇ। ਤੇ ਬੰਦੇ ਬੰਦੇ ਕੀ ਮਾਰਨਗੇ ਵਿਚਾਰੇ, ਹੈ ਨਾ ਜੀ। ਬੰਦੇ ਬਹੁਤ ਔਖੇ ਮਰਦੇ ਆ ਜੀ। ਹਾਂਜੀ ਹਾਂਜੀ, ਗੋਲੀਆਂ ਮਾਰਨੀਆਂ ਮਾਵਾਂ ਦੇ ਪੁੱਤ ਜਿਹੜੇ ਆ ਉੱਥੇ ਪਾਕਿਸਤਾਨ, ਉਹ ਵੀ ਮਾਵਾਂ ਦੇ ਪੁੱਤ ਹੋਣਗੇ ਜੇ ਲੜਨਗੇ, ਹੈ ਨਾ ਜੀ। ਤੇ ਜਿਹੜੇ ਫੌਜੀ ਆਪਣੇ ਬੰਦੇ ਆ, ਉਹ ਵੀ ਆਪਣੇ ਆਪਣੇ ਦੇਸ਼ ਕੇ ਲਈ ਮਾਵਾਂ ਦੇ ਜਦੋਂ ਪੁੱਤ ਮਰਨਗੇ ਤਾਂ ਮਾਵਾਂ ਨੂੰ ਕਿੰਨਾ ਦੁੱਖ ਹੋਊਗਾ ਜੀ, ਹੈ ਨਾ ਜੀ। ਜਦੋਂ ਹੁਣ ਰਿਟਾਇਰ ਹੋ ਗਏ ਆਪਣੇ ਪੁੱਤ, ਜਿਹੜਾ ਆਪਣਾ ਰਿਟਾਇਰ ਹੋ ਗਿਆ ਆਪਣੇ ਆ ਗਿਆ ਜੀ, ਹੈ ਨਾ ਜੀ। ਤੇ ਆਪਕਾ ਧੰਨਵਾਦ ਜੀ। ਆਪਣਾ ਚੈਨਲ ਸਬਸਕ੍ਰਾਈਬ ਕਰੋ ਤੇ ਵੀਡੀਓ ਚੈਨਲ ਨੂੰ ਸਭ ਤੋਂ ਸ਼ੇਅਰ ਕਰੋ, ਆਪਣਾ ਚੈਨਲ ਸਬਸਕ੍ਰਾਈਬ ਵਧਾਓ ਆਪਣੇ। ਤੇ ਚਲੋ ਚੰਗਾ ਦੋਸਤੋ, ਠੀਕ ਠਾਕ ਹੋ? ਠੀਕ ਠਾਕ ਹੋਵੋਗੇ ਆਪੋ ਆਪ ਤੋਂ।